ਉਹ ਬਾਈ ਕਰਦੇ ਉਹਨਾਂ ਨੂੰ ਫੋਨ ਕਰਤਾ ਬਾਈ ਯਾਰ ਫੋਨ ਚੈੱਕਦੇ ਨਹੀਂ ਫੋਨ ਕਿਹੜੇ ਵੇਲੇ ਖੇਡਾਂਗੇ ਜਾ ਕੇ ਉਹਦੇ ਦੂਜਾ ਮੈਚ ਆਪਣਾ ਯਾਰ ਮੁਰਗੇ ਅਗਲੇ ਕਮੇਟੀ ਦਾ ਮਿੰਟ ਤਾਂ ਕਰਨੀਆਂ ਪੈਂਦੀਆਂ ਜਾ ਕੇ ਯਾਰ ਗਰੁੱਪ 'ਚ ਵੀ ਬੋਲ ਕੇ ਪਤਾ ਨਾ ਬਈ ਉਹ ਉਹਦੇ ਕੋਈ ਜਵਾਬ ਕਦੇ ਨਾ ਹੋਇਆ ਵੀ ਗਰਾਊਂਡ ਤੇ ਟਾਈਮ ਟਾਈਮ ਨਾਲ ਆਈ ਗਰਾਊਂਡ 'ਚ ਯਾਰ ਇਹ ਐਂ ਕਰਦੇ ਆ ਬਈ ਇਹੀ ਕੰਮ ਇਹਨਾਂ ਦਾ ਹਰ ਬਾਰ ਯਾਰ ਓ ਹੈਲੋ ਯਾਰ ਇਹ ਬਾਦਾਂ ਬੋਲ ਕੇ ਮੈਂ ਬਈ ਓਏ ਆ ਜਾ ਯਾਰ ਮੈਂ ਖੜਾ ਐ ਇੱਥੇ ਮੈਂ ਤੈਨੂੰ ਡਿੱਕੀ ਜਣਾ ਓ ਯਾਰ ਤੂੰ ਦੇਖ ਲੈ ਯਾਰ ਦੁਬਾਰੇ ਇਹ ਕਦੇ ਦੁਬਾਰੇ ਗਰੁੱਪ 'ਚ ਬੋਲ ਕੇ ਪਤਾ ਕਿ ਰਹਿਣਾ ਛੱਡ ਪਰਿਆ ਭੂਈ ਕਰ ਲੈਣੀ ਆ। ਨਹੀਂ ਪਾਲੀ ਜਾਵਾਂਗੇ ਜੇ ਨਾ ਇਹ ਤਾਂ ਯਾਰ। ਜਾਣੀ ਪੈਣਾ ਬਾਈ ਕਿਹੜੇ ਵੇਲੇ ਤੇ ਬੈਠੇ ਆਪਾਂ ਯਾਰ। ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਵਾਂਗੀ ਤੇ ਲੇਟਣਾ ਹੋ ਜੀਏ। ਹੋਰ ਬਾਈ। ਬਈ ਯਾਰ। ਮੈਂ ਤੈਨੂੰ ਦਿੱਕੀ ਉਹਨੇ। ਉਹ ਕਿਵੇਂ ਆ ਗੰਢਿਆ? ਵਧੀਆ ਵਧੀਆ। ਜਿਵੇਂ ਚੱਲਦਾ ਕੰਮਕਾਰ ਤੇਰਾ। ਕੰਮ ਪੂਰਾ ਵਧੀਆ। ਅਰੀਆ ਚੱਲੀ ਜਾਂਦਾ ਹੈ। ਹਾਂ ਇੱਕ ਮੈਨੂੰ ਡਰ ਲੱਗਦਾ। ਕਹੜਾ ਡਰ ਲੱਗਦਾ? ਫਸੌਣਾ ਆਉਦੇ ਨੂੰ ਯਾਰ। ਉਹ ਯਾਰ ਕਿਧਰੇ ੜੀ ਫਸਦਾ ਤੂੰ ਬਥੇਰੀ ਆਪਣੀ ਬਾਈ ਦੀ ਪਹੁੰਚ ਆ ਸਰਕਾਰੀ ਦਰਬਾਰੇ ਉਹਦੀ ਪੂਰੀ ਆ। ਤੂੰ ਦੱਬੀ ਰੱਖ ਕੰਮ ਜਿੰਨਾ ਦੱਬੇ ਜਾਂਦਾ ਮੈਂ ਤੰਦਸ। ਅਰਜਾ ਮਦਦ ਨੂੰ ਦੰਨਾ ਸਮਾਣਾ। ਦੇਖੋ ਆਪਰੇਜਰ ਵੱਲ ਲੱਗ ਰਿਹਾ। ਆ ਤਾਂ ਆਪਣੇ ਪਿੰਡ ਦਾ ਲੰਮਾ ਜਾ ਯਾਰ। ਗੱਲ ਗੁੱਗਾ ਮੇਰੀ ਹਾਂ। ਕੰਮ ਰੱਖ ਨੱਪ ਕੇ ਠੀਕ ਹੈ। ਪੈਸਾ ਤੈਨੂੰ ਪੂਰਾ ਨਿਭਾਵਾਂਗੇ ਤੈਨੂੰ ਪੈਸੇ ਨਾਲ। ਠੀਕ ਹੈ ਨਾ। ਪਰ ਬਸ ਲੰਬਾ ਨਹੀਂ ਆਉਣਾ ਜਿਹੜਾ ਕੋ ਕੰਮ ਦਾ। ਕੋਈ ਲੰਬਾ ਨਹੀਂ ਆਉਣ ਲੈਂਦੇ ਆਪਾਂ। ਹਾਂ ਜੇ ਮੈਨੂੰ ਲੰਬਾ ਆ ਗਿਆ ਫਿਰ ਬਾਈ ਮੈਨੂੰ ਬੋਲੂਗਾ ਤੇ ਫਿਰ ਤੂੰ ਆਹ ਦਾ ਵਿਚਾਰ ਲਈ। ਨਾ ਨਾ ਕੋਈ ਗੱਲ ਨਹੀਂ ਲੰਬਾ ਨਹੀਂ ਆਉਣਾ। ਆਪੀ ਰੱਖ ਮੇਰਾ ਵੀ। ਹੈ ਗੁੱਗੂ? ਹਾਂ ਬਾਈ। ਆਪਾਂ ਦੇਖੀਏ ਜਾ ਕੇ ਯਾਰ। ਚੱਲ ਬਾਈ ਦੇਖ ਲੈਨੇ ਆ। ਦਲ ਇੱਕ ਤਾਂ ਆਪਣੇ ਪਿੰਡ ਦਾ ਹੀ ਆ। ਥੋੜਾ ਨਾਲ ਨਿਕਾ ਜਾਣੀਗਾ ਉਹ। ਇਹ ਰੋਜ਼ ਆਉਂਦਾ ਇਹਨੂੰ ਕੁਛ ਨਾ ਕੁਝ ਫੜਾ ਕੇ ਮੁਰ ਜਾਂਦਾ ਯਾਰ। ਦੇਖ ਲੈਨੇ ਆ ਬਾਈ। ਹਾਂ ਆ ਆ ਗਿਆ ਓਏ। ਪਲਾਣਾ ਇੱਥੇ ਆ। ਉਹ ਕਿਵੇਂ ਗੁਰਵਿੰਦਰ? ਵਧੀਆ ਬਾਈ। ਕੀ ਆਲਾ? ਠੀਕ ਐ। ਕਿਉਂ? ਵਧੀਆ। ਆ ਬਾਈ ਕੌਣ? ਓਏ ਮੇਰਾ ਦੋਸਤ ਆ ਬਾਈ। ਅੱਛਾ। ਕੀ ਕਰਨ ਆਉਂਦਾ ਇੱਥੇ ਇਹ ਗਰਾਊਂਡ 'ਚ? ਓਏ ਅਸੀਂ ਮੈਂ ਇੱਥੇ ਤਿਆਰੀ ਕਰਦਾ ਐ ਮੇਰੇ ਕੋਲੇ ਆ ਜਾਂਦਾ। ਮੇਰੇ ਨਾਲ ਆ ਜਾਂਦਾ ਮੈਨੂੰ ਨਾਲ ਦੇ ਪਿੰਡੋਂ। ਕਾਹਦਾ ਹੈਨੀ ਤੈਨੂੰ ਤਿਆਰੀ ਕਰ ਬਹਿ ਕੇ। ਓ ਬਾਈ ਕਰਦਾ ਹੁੰਦਾ। ਤੁਸੀਂ ਉਹਦੋਂ ਹਟ ਜਾਨੇ ਓ ਇੱਥੇ ਤੇ ਕੰਮ ਕੀ ਹੁੰਦਾ ਇੱਥੇ ਐਂ ਦੱਸਦੇ ਮੈਨੂੰ ਇਹਦਾ ਓ ਬਾਈ ਮੈਨੂੰ ਮਿਲ ਆ ਜਾਂਦਾ ਏਡੀ ਕਿੱਡੀ ਦਾ ਲੈ ਬਾਈ ਸਾਂਝਾ ਗਰਾਊਂਡ ਆ ਯਾਰ ਜੀ ਆਪਰੇ ਹੋ ਯਾਰ ਓਏ ਗਰਾਊਂਡ ਦਾ ਸਾਂਝਾ ਹੈਗਾ ਭਰਾਵਾ ਰੋਹ ਤੈਨੂੰ ਪੁੜੀ ਜੀ ਫੜਾ ਕੇ ਮੁਰਜ ਜਾਂਦਾ ਯਾਰ ਮੈਂ ਕਿੰਨੇ ਵਾਰੀ ਦੇਖ ਲਿਆ ਇਹ ਹੋਰ ਕਾ ਪੁੜੀ ਜੀ ਕੀ ਫੜਾਉਂਦਾ ਕਰੁੰਦਾ ਓ ਬਾਈ ਯਾਰ ਓਏ ਆਹ ਕਿਹੜੀ ਸਾਡੇ ਕੋਲ ਜਿਹੜੀ ਪੁੜੀ ਬਣਾਈ ਆ ਮੈਨੂੰ ਮੁੱਕਰੀ ਜਾਂਦਾ ਲੈ ਸ਼ਰਿਆਂ ਮੈਂ ਯਾਰ ਤੂੰ ਕੌਣ ਆ ਯਾਰ ਮੇਰੀ ਗੱਲ ਸੁਣ ਲੈ ਬਾਈ ਜਿਹੜੀਆਂ ਬੈਵਤਾਂ ਆ ਕਰਦੇ ਹੋ ਸਾਡੇ ਪਿੰਡ ਇਹ ਕੰਮ ਨਹੀਂ ਚੱਲਣਾ ਤੂੰ ਵੀ ਬੰਦਾ ਬਣ ਜਾ ਓਏ ਬਾਈ ਮਤਾ ਬੰਦੀ ਹੈ ਭਰਾ ਆ ਤੈਨੂੰ ਅਸੀਂ ਤਾਂ ਕਹਨੇ ਆ ਓ ਯਾਰ ਤੁਸੀਂ ਕੌਣ ਹੋ ਪੁੱਛਣ ਵਾਲੇ ਯਾਰ ਸਾਡਾ ਗਰਾਉਂਡ ਆ ਜੀ ਆਉ ਮੈਂ ਸਾਡੇ ਪਿੰਡ ਦਾ ਗਰਾਉਂਡ ਆ ਸਾਡਾ ਪਿੰਡ ਆ ਅਸੀਂ ਆਪਦੇ ਪਿੰਡ ਚ ਵੀਰੇ ਕੋਈ ਹਰਕਤ ਨਹੀਂ ਜੀ ਕਰਨ ਨਹੀਂ ਦੇਣੀ ਜਿਹਦੇ ਨਾਲ ਜਵਾਕਾਂ ਦੇ ਗਲਤ ਪ੍ਰਭਾਵ ਹੋਵੇ ਬਾਈ ਮੇਰੀ ਗੱਲ ਸੁਣਦੇ ਕਰਦੀ ਨਹੀਂ ਸੀ ਗਲਤ ਕੰਮ ਕੋਈ ਯਾਰ ਕੋਈ ਗਲਤ ਕੰਮ ਨਹੀਂ ਕੀਤਾ ਮਰਾ ਲਿਆ ਜੀ ਆਰੇ ਕੋਲੇ ਆ ਗਿਆ ਫੇਰ ਕਿੱਡੀ ਗੱਲ ਹੋ ਗਈ ਓਏ ਦੇ ਆਕੜਾ ਦੇਖ ਕੇ ਮੈਂ ਯਾਰ ਔਖਾ ਹੋਈ ਜਾਂਦਾ ਓਏ ਤੈਨੂੰ ਫੜਾਇਆ ਕੀ ਇਹਨੇ ਤੂੰ ਝਾਲਾ ਝਾਲਾ ਛੱਡ ਹਰ ਕੋ ਤੈਨੂੰ ਫੜਾਇਆ ਕੀ ਇਹਨੇ ਓ ਬਾਈ ਕੁਛ ਨਹੀਂ ਫੜਾਇਆ ਯਾਰ ਓ ਯਾਰ ਸਾਡੇ ਆਪਣੇ ਸਾਹਮਣੇ ਦਾ ਫੜਾਇਆ ਯਾਰ ਬਾਈ ਨਹੀਂ ਫੜਾਇਆ ਯਾਰ ਤਲਾਸ਼ ਯਾਰ ਸਾਡਾ ਗਰਾਊਂਡ ਆ ਸੀ ਪਿੰਡ ਦੇ ਆ ਯਾਰ ਗਰਾਊਂਡ 'ਚ ਖੜਾ ਹੋਣਾ ਗਰਾਊਂਡ ਇਹ ਆ ਸਾਡੇ ਪਿੰਡ ਦਾ ਮੁੰਡਾ ਸਾਡਾ ਇਹਦਾ ਨਸ਼ਿਆਂ 'ਚ ਪੀ ਪੀ ਤੁਸੀਂ ਜਵਾਕਾਂ ਨੂੰ ਨਾ ਲਾ ਦੇ ਉੱਥੇ ਸੌ ਜਵਾਕਾਂ ਦਾ ਖੇਡਣਾ ਗਰਾਊਂਡ 'ਚ ਓ ਯਾਰ ਕਿਹੜੇ ਬਲੇ ਦੇਖ ਲਿਆ ਤੂੰ ਮੈਨੂੰ ਜਵਾਕਾਂ ਨੂੰ ਸੇ ਲੱਗੇ ਨੂੰ ਜੇ ਦੇਖਿਆ ਤੈਨੂੰ ਫੇਰ ਹੀ ਕਿਹਾ ਸੀ ਮੇਰੀ ਗੱਲ ਸੁਣੋ ਸੱਚ ਦੱਸਦੇ ਤੂੰ ਸਾਡਾ ਭਰਾ ਹੈਂਗਾ ਝੂਠ ਨਾ ਮਾਰ ਤੈਨੂੰ ਹੀ ਕੀ ਫੜਾ ਕੇ ਜਾਂਦਾ ਗਾਂ ਤੂੰ ਕੀ ਵੇਚਦਾਗਾ ਸਾਡਾ ਆਪਦਾਗਾ ਤੇਰੀ ਵਸਤੀ ਕਹਨੇ ਆਸੀਂ ਸਾਨੂੰ ਕੀ ਹੋਰ 20 ਗੁਰੇ ਫਿਰਦੇ ਓਏ ਇਹ ਜੇ ਬੰਦੇ ਮੁੜ ਕੇ ਫਸਾ ਦਿੰਦੇ ਹੁੰਦੇ ਆ ਮੁੜ ਕੇ ਫੋਨ ਵੀ ਨ ਚੱਕਣੇ ਨੇ ਓ ਬਾਈ ਤੁਹਾਨੂੰ ਵਹਿਮ ਹੋ ਗਿਆ ਯਾਰ ਅਸੀਂ ਤੇਰੇ ਕੰਮ ਆਵਾਂਗੇ ਦੇਖ ਲਾ ਦੂ ਦੱਸ ਦੇ ਸਕਤੀ ਆ ਆਪਣੇ ਦਾ ਜਵਾਬ ਆ ਗਾ ਗਰਾਊਂਡ ਦੇ ਸਾਰੇ ਇੱਥੇ ਯਾਰ ਤੁਸੀਂ ਕੰਮ ਕਰੀਏ ਓਏ ਇੱਕ ੱਕੇ ਵਾਲੀ ਕੁੜੀ ਚੜੀ ਜਾਂਦਾ ਯਾਰ ਪਾਸੇ ਹੋ ਕੇ ਗੱਲ ਕਰ ਲੈ ਓਏ ਕਿਸੇ ਨੇ ਬੁਲਾਇਆ ਸੀ ਇਹਦੇ ਨਾਲ ਦੱਸ ਗਰੇਵਿੰਦਰ ਕੀ ਆ ਤੇਰੇ ਕੋਲ ਦੱਸ ਕੀ ਆ ਤੇਰੇ ਕੋਲ ਓ ਬਾਈ ਯਾਰ ਕੋਨਾ ਕੁੜੀ ਇਹ ਦਿੰਦਾ ਆ ਯਾਰ ਹਾ ਵੇ ਆ ਆ ਕੀ ਆ ਵੇ ਵੇ ਹੈਲੋ ਅਨ ਨਹੀਂ ਹੈ ਹੁੰਦੀ ਸੀ ਮੰਦਾ ਇਹ ਅਸੀਂ ਗੱਲ ਸੁਣਦਾ ਮੇਰੀ ਵਾਗ ਬਗਾੜਦੇ ਇੱਥੇ ਆ ਕੇ ਓਏ ਗੱਲ ਸੁਣ ਲੋ ਮੇਰੀ ਓਏ ਮੈਂ ਤਾਂ ਅਈ ਵੇਚੂ ਮੇਰੇ ਸਿਰ ਤੇ ਬਾਈ ਦਾ ਪੂਰਾ ਹੱਥਾ ਛੋਡੇ ਵਰਗੇ ਪਤਾ ਨਹੀਂ ਕਿ ਕਿੰਨੇ ਘਟਾ ਪਾ ਦੇ ਹੁਣ ਤੱਕ ਅਹੀ ਠੀਕ ਹੈ ਨਾ ਮੇਰੀ ਗੱਲ ਸੁਣੋ ਓਏ ਤੇ ਆ ਕੇ ਸੁਨੇਹਾ ਲਾਦੇ ਤੇ ਬਾਈ ਜੀ ਨੂੰ ਤੇ ਜੀ ਨੂੰ ਇਹ ਤੋਂ ਪਹਿਲਾਂ ਜਿਹੜਾ ਵੇਚ ਲਿਆ ਵੇਚ ਲਿਆ ਸਾਡੇ ਪਿੰਡ ਦੇ ਨਾਲ ਬਣੀ ਨਾਲੇ ਤੂੰ ਤੇ ਨਾਲੇ ਤੇਰਾ ਬਾਈ ਜੀ ਜਾ ਓਏ ਤੁਸੀਂ ਰੋਕ ਕੇ ਦਿਖਾ ਦਿਓ ਓਏ ਕੋਈ ਨਹੀਂ ਕੋਈ ਨਹੀਂ ਤੁਹਾਨੂੰ ਦਗਾ ਦੇਰੀ ਵੱਡੀ ਪਹੁੰਚਾ ਦਬਾਓ ਜੋ ਤੂੰ ਦੱਸ ਦੇ ਜਾ ਕੇ ਸਾਸੀ ਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ YouTube ਚੈਨਲ ਤੇ ਸਾਡੇ ਨਾਲ ਜੁੜੇ ਹੋਏ ਆ ਸਾਡੇ ਵੱਲੋਂ ਵੀਰੇ ਇੱਕ ਵੀਡੀਓ ਲੈ ਕੇ ਆ ਰਹੇ ਹਾਂ ਅਸੀਂ ਤੁਹਾਡੇ ਵਾਸਤੇ ਛੋਟੀ ਜੀ ਨਸ਼ੇ ਦੇ ਖਿਲਾਫ ਹਨ ਜਿਹੜਾ ਪਿੰਡਾਂ ਦੇ ਵਿੱਚ ਹੁਣ ਨਸ਼ਾ ਹੈਗਾਗਾ ਜਾਂ ਜਿਹੜੇ ਭਰਾ ਗਲਤ ਸੰਗ ਦਾ ਸ਼ਿਕਾਰ ਹੋਏ ਹੈਗੇ ਤੇ ਜਿਹੜੀਆਂ ਆਉਣ ਵਾਲੀ ਪੀੜ੍ਹੀ ਆਪਾਂ ਉਹਨਾਂ ਨੂੰ ਕਿਵੇਂ ਬਚਾਈਏ ਤੇ ਜਿਹੜੇ ਨਸ਼ੇ ਦੇ ਵਿੱਚ ਫਸੇ ਹੋਏ ਆਪਾਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਕਿਵੇਂ ਕੱਢੀਏ ਸਾਡੇ ਵੱਲੋਂ ਵੀ ਇੱਕ ਛੋਟੀ ਜੀ ਕੋਸ਼ਿਸ਼ ਆ ਸੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਲਗਾਤਾਰ ਤੁਹਾਡੇ ਵਾਸਤੇ ਪਾਰਟ ਲੈ ਕੇ ਆਵਾਂਗੇ ਅੱਜ ਪਹਿਲਾ ਪਾਰਟ ਆਪਣਾ ਆ ਰਿਹਾ ਹੈ ਵੀਡੀਓ ਦਾ ਬਈ ਸਪੋਰਟ ਕਰਿਓ ਤੇ ਵੀਡੀ